Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖ਼ਤਾਂ ਦੇ ਜਥੇਦਾਰ ਯੁੱਧ ਦੇ ਮੈਦਾਨ ਵਿੱਚ ਹਨ, ਸਾਹਮਣੇ ਕੋਈ ਦੁਸ਼ਮਣ ਨਹੀਂ, ਉਹ ਲੜ ਰਹੇ ਹਨ ਇੱਕ ਦੂਜੇ ਦੇ ਨਾਲ, ਇੱਕ ਦੂਜੇ ਦੇ ਖਿਲਾਫ ਤਲਵਾਰਾਂ ਖਿੱਚ ਰਹੇ ਹਨ, ਸ਼ਬਦਾਂ ਦੇ ਬਾਣ, ਹੁਕਮਨਾਮਿਆਂ ਦੇ ਵਾਰ ਇੱਕ ਦੂਜੇ ਤੇ ਕਰ ਰਹੇ ਹਨ। ਸੰਗਤ ਹੈਰਾਨ ਹੈ, ਸੰਗਤ ਪਰੇਸ਼ਾਨ ਹੈ ਤੇ ਬਾਹਰ ਦੇ ਲੋਕ ਬੈਠ ਕੇ ਤਮਾਸ਼ਾ ਵੇਖ ਰਹੇ ਹਨ ਸਿੱਖ ਸਿੱਖਾਂ ਦੇ ਜਥੇਦਾਰ ਕਿਵੇਂ ਇੱਕ ਦੂਜੇ ਦੇ ਉੱਤੇ ਅਟੈਕ ਕਰ ਰਹੇ ਹਨ, ਕਿਵੇਂ ਇੱਕ ਦੂਜੇ ਨੂੰ ਗਲਤ ਦੱਸ ਰਹੇ ਹਨ। ਸਿੱਖ ਕੌਮ ਨੂੰ ਸੇਧ ਦੇਣ ਦਾ ਕੰਮ ਜਿਹੜਾ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸਾਨੂੰ ਸੇਧ ਮਿਲਦੀ ਹੈ, ਦਸਾਂ ਗੁਰੂਆਂ ਦੀ ਭਗਤਾਂ ਦੀ ਜਿਹੜੀ ਬਾਣੀ ਹੈ ਉਸ ਬਾਣੀ ਤੋਂ ਸਾਨੂੰ ਸੇਧ ਮਿਲਦੀ ਹੈ। ਪਰ ਸਿੱਖੀ ਨੂੰ ਅੱਗੇ ਵਧਾਉਣ ਦਾ ਕੰਮ, ਸਿੱਖੀ ਨੂੰ ਜੋੜ ਕੇ ਰੱਖਣ ਦਾ ਕੰਮ ਇਹ ਸਾਡੇ ਜਿਹੜੇ ਪੰਜ ਤਖਤ ਹਨ ਉਹਨਾਂ ਤਖਤਾਂ ਦੇ ਜ਼ਿੰਮੇ ਆਇਆ ਹੈ। ਪਰ ਜੇ ਉਹ ਪੰਜ ਤਖਤ, ਉਹਨਾਂ ਵਿੱਚੋਂ ਕੁਝ ਤਖਤ ਜੇ ਆਪਸ ਵਿੱਚ ਹੀ ਲੜਨਾ ਸ਼ੁਰੂ ਕਰ ਦੇਣ ਤਾਂ ਸਿੱਖ ਕੌਮ ਜਿਹੜੀ ਹੈ ਉਹ ਸੇਧ ਲੈਣ ਵਾਸਤੇ ਜਾਂ ਸਿੱਖ ਕੌਮ ਜਿਹੜੀ ਹੈ ਉਹ ਆਪਸੀ ਏਕਤਾ, ਆਪਸੀ ਭਾਈਚਾਰੇ ਲਈ ਕਿਹਦਾ ਮੂੰਹ ਤੱਕੇ, ਕਿਹਦੇ ਵੱਲ ਵੇਖੇ? ਇਹ ਬੜਾ ਵੱਡਾ ਸਵਾਲ ਜਿਹੜਾ ਅੱਜ ਸਿੱਖ ਕੌਮ ਦੇ ਸਾਹਮਣੇ ਆ ਰਿਹਾ ਹੈ। ਪਿਛਲੇ ਦਿਨੀ ਇੱਕੀ ਮਈ ਨੂੰ ਇੱਕ ਮੀਟਿੰਗ ਹੋ ਰਹੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ। ਐਕਟਿੰਗ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਹੜੇ ਇਸ ਟਾਈਮ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਵਜੋਂ ਸੇਵਾ ਨਿਭਾ ਰਹੇ ਨੇ, ਹਾਲਾਂਕਿ ਕੌਮ ਦਾ ਇੱਕ ਹਿੱਸਾ ਉਹਨਾਂ ਨੂੰ ਜਥੇਦਾਰ ਮੰਨਣ ਤੋਂ ਇਨਕਾਰ ਕਰਦਾ ਹੈ, ਪਰ ਚਲੋ ਇਸ ਟਾਈਮ ਉਹ ਜਥੇਦਾਰ ਨੇ। ਉਹਨਾਂ ਨੇ ਮੀਟਿੰਗ ਦੇ ਵਿੱਚ ਇਹ ਦੇਖਿਆ ਕਿ ਇੱਕ ਹੁਕਮਨਾਮਾ ਜਿਹੜਾ ਹੈ ਦੋ ਹਜ਼ਾਰ ਬਾਈ ਦੇ ਵਿੱਚ ਜਾਰੀ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿਸ ਹੁਕਮਨਾਮੇ ਦੇ ਵਿੱਚ ਤਖਤ ਸ਼੍ਰੀ ਪਟਨਾ ਸਾਹਿਬ ਦੇ ਜਿਹੜੇ ਐਕਟਿੰਗ ਜਥੇਦਾਰ ਸਨ ਗਿਆਨੀ ਬਲਦੇਵ ਸਿੰਘ, ਉਹਨਾਂ ਨੂੰ ਗੁਰਬਾਣੀ ਕਿੰਨੀ ਕੁ ਆਉਂਦੀ ਹੈ, ਨਹੀਂ ਆਉਂਦੀ, ਕਿਉਂਕਿ ਸ਼ਿਕਾਇਤ ਆਈ ਸੀ ਕਿ ਉਹਨਾਂ ਨੂੰ ਗੁਰਬਾਣੀ ਦੀ ਸੂਝ ਨਹੀਂ ਹੈ, ਉਹਦੇ ਬਾਰੇ ਇੱਕ ਹੁਕਮਨਾਮਾ ਜਾਰੀ ਕੀਤਾ ਸੀ ਕਿ ਉਹਨਾਂ ਦੀ ਗੁਰਬਾਣੀ ਦੀ ਸੂਝ ਬਾਰੇ ਇੱਕ ਜਾਂਚ ਪੜਤਾਲ ਜਿਹੜੀ ਆ ਉਹ ਕੀਤੀ ਜਾਵੇ। ਨਾਲ ਹੀ ਹੁਕਮਨਾਮਾ ਜਾਰੀ ਕੀਤਾ ਸੀ ਕਿ ਤਖਤ ਪਟਨਾ ਸਾਹਿਬ ਦੇ ਜਿਹੜੇ ਐਡੀਸ਼ਨਲ ਹੈੱਡ ਗ੍ਰੰਥੀ ਨੇ ਉਹਨਾਂ ਨੂੰ ਕਿਸੇ ਹੋਰ ਥਾਂ ਤੇ ਟਰਾਂਸਫਰ ਕੀਤਾ ਜਾਵੇ ਗਿਆਨੀ ਗੁਰਦਿਆਲ ਸਿੰਘ ਜੀ ਨੂੰ। ਸੋ ਇੱਕੀ ਮਈ ਜਿਹੜੀ ਬੀਤੀ ਇੱਕੀ ਮਈ ਹੈ, ਜਦੋਂ ਇਹ ਦੇਖਿਆ ਗਿਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਉਹਦੀ ਕੋਈ ਪਾਲਣਾ ਨਹੀਂ ਹੋਈ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਖਤ ਸ਼੍ਰੀ ਪਟਨਾ ਸਾਹਿਬ ਦੀ ਪੂਰੀ ਮੈਨੇਜਮੈਂਟ ਕਮੇਟੀ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਅਤੇ ਪੇਸ਼ ਹੋ ਕੇ ਆਪਣਾ ਪੱਖ ਰੱਖਣ ਲਈ ਕਿਹਾ ਗਿਆ। ਨਾਰਮਲੀ ਕੀ ਹੁੰਦਾ ਕਿ ਜਦੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਹੈ ਤੇ ਉਸ ਹੁਕਮਨਾਮੇ ਦੀ ਜਿਹੜੀ ਹੈ ਉਹਨੂੰ ਮੰਨਦੇ ਹੋਏ ਜਿਸ ਵਿਅਕਤੀ ਬਾਰੇ ਜਿਸ ਸ਼ਖਸੀਅਤ ਬਾਰੇ ਹੁਕਮਨਾਮਾ ਹੁੰਦਾ ਹੈ, ਉਹ ਸ਼ਖਸੀਅਤ ਜਿਹੜੀ ਹੈ ਉਹ ਦਿੱਤੀ ਹੋਈ ਡੇਟ ਤੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਂਦੀ ਹੈ, ਔਰ ਅਗਰ ਕੋਈ ਨਹੀਂ ਪੇਸ਼ ਹੁੰਦਾ ਤਾਂ ਉਹਨੂੰ ਤਨਖਾਹੀਆ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਔਰ ਉਹਦੇ ਤੇ ਵੱਡੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਪਰ ਇੱਥੇ ਜੋ ਹੋਇਆ ਉਹ ਇਤਿਹਾਸ ਵਿੱਚ ਕਦੀ ਨਹੀਂ ਹੋਇਆ। ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮਨਾਮਾ ਜਾਰੀ ਹੋਇਆ, ਨਾਲ ਦੀ ਨਾਲ ਤਖਤ ਸ਼੍ਰੀ ਪਟਨਾ ਸਾਹਿਬ, ਹਰਮੰਦਰ ਸਾਹਿਬ, ਸ਼੍ਰੀ ਪਟਨਾ ਸਾਹਿਬ ਦੇ ਜਿਹੜੇ ਪੰਜ ਸਿੰਘ ਸਾਹਿਬਾਨ ਨੇ, ਉਹਨਾਂ ਨੇ ਮੀਟਿੰਗ ਸੱਦੀ। ਉਹਨਾਂ ਨੇ ਮੀਟਿੰਗ ਸੱਦ ਕੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਉਹਨੂੰ ਰੱਦ ਕਰ ਦਿੱਤਾ। ਪਰ ਰੱਦ ਹੀ ਨਹੀਂ ਕੀਤਾ, ਉਹਨਾਂ ਨੇ ਕਿਹਾ ਕਿ ਇਹ ਹੁਕਮਨਾਮਾ ਜਿਹੜਾ ਸੁਖਬੀਰ ਬਾਦਲ ਦੇ ਇਸ਼ਾਰੇ ਤੇ ਜਿਹੜਾ ਉਹ ਜਾਰੀ ਕੀਤਾ ਗਿਆ। ਸੋ ਉਹਨਾਂ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਵੀ ਤਨਖਾਹੀਆ ਘੋਸ਼ਿਤ ਕਰਤਾ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੂੰ ਵੀ ਤਨਖਾਹੀਆ ਘੋਸ਼ਿਤ ਕਰ ਦਿੱਤਾ। ਬੜੀ ਹੈਰਾਨੀ ਦੀ ਗੱਲ ਸੀ ਕਿ ਇੱਕ ਤਖਤ ਦੇ ਜਥੇਦਾਰ, ਸਿੱਖਾਂ ਦੇ ਜਿਹੜੇ ਸਭ ਤੋਂ ਸਰਵਉੱਚ ਤਖਤ ਮੰਨਿਆ ਜਾਂਦਾ ਸ਼੍ਰੀ ਅਕਾਲ ਤਖਤ ਸਾਹਿਬ, ਉਹਦੇ ਜਥੇਦਾਰ ਨੂੰ ਤੇ ਉਹਨਾਂ ਦੇ ਫੈਸਲੇ ਨੂੰ ਰੱਦ ਕਰਦੇ ਹੋਏ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕਰ ਰਹੇ ਹਨ। ਇਸ ਬਾਰੇ ਜਦੋਂ ਸਾਰੀ ਚਰਚਾ, ਜਦੋਂ ਸਾਰੀ ਗੱਲਬਾਤ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਟੀਵੀ ਚੈਨਲਾਂ ਦੇ ਰਾਹੀਂ ਬਾਹਰ ਆਈ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਹੋਰ ਮੀਟਿੰਗ ਕੀਤੀ ਗਈ, ਜਿਹਦੇ 'ਚ ਪੰਜ ਸਿੰਘ ਸਾਹਿਬਾਨ ਇਕੱਠੇ ਹੋਏ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਤਖਤ ਪਟਨਾ ਸਾਹਿਬ ਦਾ ਹੁਕਮਨਾਮਾ ਹੈ, ਇਹ ਹੁਕਮਨਾਮਾ ਸਿੱਖੀ ਪਰੰਪਰਾਵਾਂ ਦੇ ਖਿਲਾਫ ਹੈ। ਉਹਨਾਂ ਨੇ ਉਸ ਹੁਕਮਨਾਮੇ ਨੂੰ ਰੱਦ ਕੀਤਾ ਔਰ ਇਹ ਕਿਹਾ ਕਿ ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਪਾਵਰ ਨਹੀਂ ਹੈ ਕਿ ਉਹ ਸੁਖਬੀਰ ਬਾਦਲ ਨੂੰ ਜਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਤਨਖਾਹੀਆ ਘੋਸ਼ਿਤ ਕਰਨ। ਤੇ ਉਹਨਾਂ ਨੇ ਇੱਕ ਕਦਮ ਹੋਰ ਅੱਗੇ ਚੁੱਕਿਆ। ਉਹਨਾਂ ਨੇ ਕੀ ਕੀਤਾ ਕਿ ਜਿਹੜੇ ਉੱਥੋਂ ਦੇ ਐਡੀਸ਼ਨਲ ਹੈੱਡ ਗ੍ਰੰਥੀ ਨੇ ਗੁਰਦਿਆਲ ਸਿੰਘ ਅਤੇ ਉਹਨਾਂ ਦੇ ਨਾਲ ਮੈਨੇਜਮੈਂਟ ਦੇ ਦੋ ਜਿਹੜੇ ਮੈਂਬਰ ਹੈ ਹਰਪਾਲ ਸਿੰਘ ਜੋਹਲ ਤੇ ਗੁਰਮੀਤ ਸਿੰਘ, ਉਹਨਾਂ ਨੂੰ ਵੀ ਤਨਖਾਹੀਆ ਘੋਸ਼ਿਤ ਕਰਤਾ ਔਰ ਉਹਨਾਂ ਨੂੰ ਪੰਦਰਾਂ ਦਿਨ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਪੱਖ ਰੱਖਣ ਵਾਸਤੇ, ਆਪਣਾ ਸਪਸ਼ਟੀਕਰਨ ਦੇਣ ਵਾਸਤੇ ਕਿਹਾ ਗਿਆ। ਇਸ ਹੁਕਮਨਾਮੇ ਨੂੰ ਮੁੜ ਜਿਹੜਾ ਤਖਤ ਪਟਨਾ ਸਾਹਿਬ ਦੇ ਜਥੇਦਾਰਾਂ ਨੇ ਰੱਦ ਕਰ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਇਸ ਟਾਈਮ ਐਕਟਿੰਗ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਇਹ ਕਹਿਣਾ ਹੈ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਹੁਕਮਨਾਮਾ ਜਾਰੀ ਕੀਤਾ ਸੀ ਜਿਹਦੇ 'ਚ ਪੰਜੇ ਤਖਤ ਸਾਹਿਬਾਨ ਦੇ ਜਥੇਦਾਰਾਂ ਦੇ ਦਸਤਖਤ ਸਨ।
ਉਹ ਹੁਕਮਨਾਮਾ ਉਹ ਹੁਕਮਨਾਮਾ ਸੀ ਕਿ ਜਿਹੜੇ ਚਾਰ ਤਖਤ ਸਾਹਿਬਾਨ ਨੇ, ਉਹ ਆਪਣੇ ਰੀਜਨ ਦੇ ਕੋਈ ਵੀ ਮਸਲੇ ਨੇ, ਉਹਨਾਂ ਨੂੰ ਟੇਕ ਅਪ ਕਰ ਸਕਦੇ ਨੇ, ਉਹਨਾਂ ਮਸਲਿਆਂ ਦੇ ਉੱਤੇ ਸੁਣਵਾਈ ਕਰ ਸਕਦੇ ਨੇ, ਉਹਨਾਂ ਮਸਲਿਆਂ ਦੇ ਉੱਤੇ ਸੰਬੰਧਿਤ ਧਿਰਾਂ ਨੂੰ ਤਖਤ ਸਾਹਿਬ ਤੇ ਪੇਸ਼ ਹੋਣ ਲਈ ਕਹਿ ਸਕਦੇ ਨੇ ਤੇ ਬਣਦੀ ਸਜ਼ਾ ਜਿਹੜੀ ਹੈ ਪੰਥਕ ਰਹੂ ਰੀਤਾਂ ਅਨੁਸਾਰ ਸੁਣਾ ਸਕਦੇ ਨੇ। ਲੇਕਿਨ ਉਹ ਆਪਣੇ ਰੀਜਨ ਤੋਂ ਬਾਹਰ, ਆਪਣੇ ਜਿਹੜਾ ਉਹਨਾਂ ਦਾ ਅਧਿਕਾਰ ਖੇਤਰ ਹੈ ਤਖਤ ਸਾਹਿਬਾਨ ਦਾ, ਉਸ ਤੋਂ ਬਾਹਰ ਦੇ ਕਿਸੇ ਬੰਦੇ ਉੱਤੇ ਕਾਰਵਾਈ ਨਹੀਂ ਕਰ ਸਕਦੇ। ਅਗਰ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਕਾਰਵਾਈ ਕਰਨੀ ਹੈ ਜਾਂ ਪੂਰੇ ਇੰਡੀਆ ਲੈਵਲ ਤੇ ਜਾਂ ਵਰਲਡ ਲੈਵਲ ਤੇ ਅਗਰ ਕਿਸੇ ਸਿੱਖ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਜਿਹੜੀ ਹੈ ਰਿਲੀਜੀਅਸ ਮਿਸਕੰਡਕਟ ਦੀ ਆਉਂਦੀ ਹੈ ਜਾਂ ਅਜਿਹੀ ਕੋਈ ਸ਼ਿਕਾਇਤ ਆਉਂਦੀ ਹੈ ਜਿਹੜੀ ਜਿਹਦੇ ਨਾਲ ਸਿੱਖੀ ਨੂੰ ਢਾਹ ਲੱਗ ਰਹੀ ਹੈ, ਤੇ ਉਹ ਸੁਣਵਾਈ ਜਿਹੜੀ ਹੈ ਕਰਨ ਦਾ ਅਧਿਕਾਰ ਸਿਰਫ ਅਕਾਲ ਤਖਤ ਸਾਹਿਬ ਨੂੰ ਹੋਵੇਗਾ। ਯਾਨੀ ਕੋਈ ਵੀ ਮਰਿਆਦਾ ਨਾਲ ਜੁੜੀਆਂ ਜਾਂ ਵੱਡੀਆਂ ਜਿਹੜੀਆਂ ਕੋਈ ਘੋਸ਼ਣਾਵਾਂ ਨੇ, ਉਹ ਘੋਸ਼ਣਾਵਾਂ ਜਾਂ ਉਹਨਾਂ ਉੱਤੇ ਵਿਚਾਰ ਚਰਚਾ ਜਾਂ ਜਿਹੜੀ ਇੱਕ ਮੂਲ ਸਿਧਾਂਤ ਹੈ ਉਹਦੇ ਉੱਤੇ ਜੋ ਕੁਝ ਅਗਰ ਕੋਈ ਵੱਡਾ ਵੱਡਾ ਫੈਸਲਾ ਲਿਆ ਜਾਣਾ ਤੇ ਉਹ ਬਾਕੀ ਚਾਰ ਤਖਤਾਂ ਨੂੰ ਅਧਿਕਾਰ ਨਹੀਂ ਹੈ। ਉਹ ਅਧਿਕਾਰ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਰੱਖਿਆ ਗਿਆ। ਇਹ ਉਹਨਾਂ ਨੇ ਤਰਕ ਦਿੱਤਾ ਹੈ, ਲੇਕਿਨ ਪਟਨਾ ਸਾਹਿਬ ਦੇ ਜਥੇਦਾਰਾਂ ਨੇ ਇਸ ਤਰਕ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਕੌਣ ਸਹੀ ਹੈ, ਕੌਣ ਗਲਤ ਹੈ, ਸਵਾਲ ਇਹ ਨਹੀਂ ਹੈ। ਸਵਾਲ ਇਹ ਹੈ ਕਿ ਵਿਵਾਦ ਕਿੰਨਾਂ ਦੇ ਵਿੱਚ ਹੈ। ਇਹ ਵਿਵਾਦ ਹੈ ਕੌਮ ਦੇ ਜਥੇਦਾਰਾਂ ਦੇ ਵਿੱਚ, ਤਖਤ ਸਾਹਿਬਾਨ ਦੇ ਜਿਹੜੇ ਜਥੇਦਾਰ ਨੇ, ਔਰ ਤਖਤ ਸਾਹਿਬਾਨ ਦੇ ਜਥੇਦਾਰ, ਪੰਜੋ ਤਖਤਾਂ ਦੇ ਜਿਹੜੇ ਜਥੇਦਾਰ ਹੈ, ਉਹਨਾਂ ਨੂੰ ਪੰਜ ਪਿਆਰੇ ਜਾਂ ਪੰਜ ਸਿੰਘ ਸਾਹਿਬਾਨ ਕਿਹਾ ਜਾਂਦਾ ਹੈ। ਕਿੱਦਾਂ ਦਾ ਲੱਗੇ ਜੇ ਸਾਡੇ ਸਾਹਮਣੇ ਇੱਕ ਐਸੀ ਸੂਰਤ ਪੇਸ਼ ਹੋਵੇ ਕਿ ਗੁਰੂ ਸਾਹਿਬ ਨੇ ਜਿਹੜੇ ਪੰਜ ਪਿਆਰੇ ਸਾਜੇ ਸਨ, ਉਹ ਪੰਜ ਪਿਆਰੇ ਆਪਸੀ ਚੌਧਰ ਨੂੰ ਲੈ ਕੇ ਇੱਕ ਦੂਜੇ ਦੇ ਖਿਲਾਫ ਲੜ ਪੈਣ? ਕੀ ਉਸ ਚੀਜ਼ ਦੀ ਅਸੀਂ ਕਲਪਨਾ ਵੀ ਕਰ ਸਕਦੇ ਹਾਂ? ਕਿਉਂਕਿ ਜਦੋਂ ਪੰਜ ਸਿੰਘ ਸਾਹਿਬਾਨ ਕਹੀਏ ਤਾਂ ਉਹ ਗੁਰੂ ਸਾਹਿਬ ਦੀ ਜਿਹੜੀ ਪੰਜ ਪਿਆਰੀ ਪਰੰਪਰਾ ਹੈ ਉਹਨੂੰ ਹੀ ਰਿਪਰੈਜ਼ੈਂਟ ਕਰਦੇ ਨੇ। ਸੋ ਬੜੀ ਹੈਰਾਨੀ ਦੀ ਗੱਲ ਹੈ ਕਿ ਜਿਨ੍ਹਾਂ ਤੋਂ ਸਾਨੂੰ ਸੇਧ ਮਿਲਣੀ ਹੈ, ਜਿਨ੍ਹਾਂ ਤੋਂ ਕੌਮ ਨੂੰ ਕੋਈ ਰਸਤਾ ਮਿਲਣਾ ਹੈ, ਉਹ ਆਪ ਹੀ ਭਟਕ ਚੁੱਕੇ ਨੇ, ਆਪ ਹੀ ਲੜ ਰਹੇ ਨੇ ਤੇ ਆਪਣਾ ਤੇ ਨਾਲ ਨਾਲ ਕੌਮ ਦਾ ਜਲੂਸ ਜਿਹੜਾ ਉਹ ਕੱਢ ਰਹੇ ਨੇ। ਲੋਕ ਜਿਹੜੇ ਨੇ ਉਹ ਇਸ ਸਥਿਤੀ ਤੇ ਹੱਸ ਰਹੇ ਨੇ ਕਿ ਵੇਖੋ ਸਿੱਖਾਂ ਦੇ ਜਥੇਦਾਰ ਆਪਸ ਵਿੱਚ ਵੀ ਖੈਬੜੇ ਹੋਏ ਨੇ, ਆਪਸ ਵਿੱਚ ਵੀ ਇੱਕ ਦੂਜੇ ਦੇ ਨਾਲ ਸਿੰਗ ਫਸਾ ਕੇ ਬੈਠੇ ਹੋਏ ਨੇ। ਗੁਰੂ ਸਾਹਿਬ ਨੇ ਬੜਾ ਵਧੀਆ ਰਸਤਾ ਦੱਸਿਆ ਸੀ ਕਿ ਜਦੋਂ ਵੀ ਮੇਰੀ ਕੌਮ ਦੇ ਵਿੱਚ ਕੋਈ ਵਿਵਾਦ ਹੋਵੇ, ਜਦੋਂ ਵੀ ਮੇਰੀ ਕੌਮ ਦੇ ਸਿੰਘ ਜਿਹੜੇ ਨੇ ਕਿਸੇ ਮਸਲੇ ਦੇ ਉੱਤੇ ਉਹਨਾਂ ਦੀ ਆਪਸੀ ਜਿਹੜੀ ਹੈ ਜਿਹੜੀ ਇੱਕ ਸੂਝ-ਬੂਝ ਹੈ ਉਹਨਾਂ ਨੂੰ ਇੱਕ ਫੈਸਲੇ ਤੇ ਨਾ ਪਹੁੰਚਣ ਦੇਵੇ, ਤਾਂ ਉਹਦਾ ਉਹਨਾਂ ਨੇ ਦੱਸਿਆ ਦੱਸਿਆ ਸੀ, ਉਹਨਾਂ ਕਿਹਾ ਸੀ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਈ। ਪਰ ਨਾ ਤਾਂ ਹੁਣ ਮਿਲ ਕੇ ਇਕੱਤਰ ਹੋ ਕੇ ਬੈਠਣ ਵਾਲੇ ਸਿੰਘ ਰਹੇ, ਨਾ ਹੀ ਸਫਾਂ ਰਹੀਆਂ ਤੇ ਨਾ ਹੀ ਸਫਾ ਵਿਛਾਉਣ ਵਾਲੇ ਰਹੇ। ਅੱਜ ਤਾਂ ਇੱਕੋ ਹੀ ਚੀਜ਼ ਹੋ ਚੁੱਕੀ ਹੈ ਕਿ ਜੋ ਮੇਰੇ ਮੂੰਹੋਂ ਨਿਕਲ ਗਿਆ, ਜੋ ਮੇਰਾ ਫੈਸਲਾ ਹੈ, ਉਹ ਪੱਥਰ ਤੇ ਲਕੀਰ ਹੈ। ਸਾਹਮਣੇ ਵਾਲੇ ਨੇ ਮੰਨਣਾ ਤੇ ਮੰਨੇ, ਨਹੀਂ ਮੰਨਣਾ ਤੇ ਨਾ ਮੰਨੇ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਕੌਮ ਦੀ ਦੁਰਗਤੀ ਹੁੰਦੀ ਹੈ, ਹੋਣ ਦਿਓ। ਕੌਮ ਦੀ ਇੱਜ਼ਤ ਨੂੰ ਢਾਹ ਲੱਗਦੀ ਹੈ, ਲੱਗਣ ਦਿਓ, ਕੋਈ ਫਰਕ ਨਹੀਂ। ਅਸੀਂ ਨਹੀਂ ਮਿਲ ਕੇ ਬੈਠਣਾ, ਅਸੀਂ ਮਿਲ ਕੇ ਇੱਕ ਦੂਜੇ ਦੇ ਨਾਲ ਸਿਰ ਜੋੜ ਕੇ ਬੈਠ ਕੇ ਕੌਮ ਦੇ ਜਿਹੜੇ ਮਸਲੇ ਨੇ ਉਹਨਾਂ ਉੱਤੇ ਗੱਲਬਾਤ ਨਹੀਂ ਕਰਨੀ। ਸ਼ਾਇਦ ਇਹਦਾ ਕਾਰਨ ਇੱਕ ਇਹ ਵੀ ਹੈ ਕਿ ਸਾਡੇ ਤਖਤ ਜਿਹੜੇ ਨੇ ਉਹ ਅੱਜ ਸੁਤੰਤਰ ਨਹੀਂ ਹੈਗੇ। ਉਹਨਾਂ ਦੇ ਜਿਹੜੇ ਜਥੇਦਾਰ ਨੇ ਉਹ ਵੀ ਲਿਫਾਫਿਆਂ ਵਿੱਚੋਂ ਨਿਕਲ ਕੇ ਪਰਚੀਆਂ ਦੇ ਰਾਹੀਂ ਬਣਾਏ ਜਾਂਦੇ ਨੇ, ਜਾਂ ਜਿਹੜੇ ਧੜੇ ਦਾ ਉੱਥੋਂ ਦੀ ਮੈਨੇਜਮੈਂਟ ਕਮੇਟੀ ਤੇ ਕਬਜ਼ਾ ਹੈ ਉਹ ਧੜੇ ਦੀ ਰਾਏ ਦੇ ਨਾਲ ਜਾਂ ਉਹ ਧੜਾ ਜਿਹਨੂੰ ਚਾਹੁੰਦਾ ਹੈ ਉਹਨੂੰ ਜਥੇਦਾਰ ਥਾਪਦਾ ਹੈ। ਇਹ ਆਰੋਪ ਲਗਾਇਆ ਜਾਂਦਾ ਹੈ ਕਿ ਜਿਹੜਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਹੈ, ਕਿਉਂਕਿ ਇਹ ਸ਼੍ਰੋਮਣੀ ਕਮੇਟੀ ਬਣਾਉਂਦੀ ਹੈ, ਉੱਥੇ ਸੁਖਬੀਰ ਧੜੇ ਦਾ ਪ੍ਰਭਾਵ ਹੈ। ਜੋ ਸੁਖਬੀਰ ਬਾਦਲ ਚਾਹੇਗਾ ਉਹੀ ਜਥੇਦਾਰ ਲੱਗੇਗਾ, ਜਿਹਨੂੰ ਸੁਖਬੀਰ ਬਾਦਲ ਚਾਹੇਗਾ ਉਹਨੂੰ ਹਟਾ ਦਿੱਤਾ ਜਾਵੇਗਾ। ਦੂਜੇ ਪਾਸੇ ਇਹ ਆਰੋਪ ਵੀ ਲੱਗਦੇ ਨੇ ਕਿ ਜਿਹੜਾ ਤਖਤ ਪਟਨਾ ਸਾਹਿਬ ਹੈ ਉੱਥੋਂ ਦੀ ਜਿਹੜੀ ਕਮੇਟੀ ਹੈ ਉਹ ਮੌਜੂਦਾ ਜਿਹੜੀ ਰੂਲਿੰਗ ਪਾਰਟੀ ਹੈ ਬੀਜੇਪੀ, ਉਹਦੇ ਪ੍ਰਭਾਵ 'ਚ ਰਹਿੰਦੀ ਹੈ, ਉਹਦੇ ਪ੍ਰਭਾਵ ਦੇ ਹਿਸਾਬ ਨਾਲ ਉਹ ਜਥੇਦਾਰ ਲਾਉਂਦੀ ਹੈ ਤੇ ਫੈਸਲੇ ਕਰਦੀ ਹੈ। ਔਰ ਇੱਕ ਹੋਰ ਤੁਹਾਨੂੰ ਦੱਸ ਦਿਆਂ, ਇਹ ਜਿਹੜਾ ਮੌਜੂਦਾ ਵਿਵਾਦ ਹੈ ਇਹਦੇ ਪਿੱਛੇ ਇੱਕ ਹੋਰ ਕਾਰਨ ਵੀ ਹੈ ਕਿ ਜਥੇਦਾਰ ਰਣਜੀਤ ਸਿੰਘ ਗੌਰੇ ਮਸਕੀਨ, ਜਿਹੜੇ ਪਹਿਲਾਂ ਤਖਤ ਪਟਨਾ ਸਾਹਿਬ ਦੇ ਜਥੇਦਾਰ ਸਨ, ਇੱਕ ਮਿਸਕੰਡਕਟ ਦੀ ਔਰ ਜਿਹੜਾ ਸੋਨਾ ਚੜ੍ਹਦਾ ਸੀ ਉਹਦੇ 'ਚ ਹੇਰਫੇਰ ਨੂੰ ਲੈ ਕੇ ਇੱਕ ਕੰਪਲੇਂਟ ਹੋਈ। ਉਸ ਕੰਪਲੇਂਟ ਦੇ ਆਧਾਰ ਤੇ ਉਹਨਾਂ ਨੂੰ ਜਥੇਦਾਰ ਦੇ ਪਦ ਤੋਂ ਮੁਕਤ ਕਰ ਦਿੱਤਾ ਗਿਆ ਔਰ ਅੱਗੇ ਉਹਨਾਂ ਨੂੰ ਪੰਥਕ ਕਾਰਜ ਨਾ ਕਰਨ ਲਈ ਕਿਹਾ ਗਿਆ। ਹੁਣ ਜਿਹੜੇ ਮੌਜੂਦਾ ਜਥੇਦਾਰ, ਐਕਟਿੰਗ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਉਹਨਾਂ ਦੇ ਖਿਲਾਫ ਜਿਹੜੀ ਰਿਪੋਰਟ ਆਈ, ਜਿਹਦੇ ਵਿੱਚ ਰਿਪੋਰਟ ਵਿੱਚ ਇਹ ਆਇਆ ਕਿ ਉਹਨਾਂ ਦੇ ਖਿਲਾਫ ਕੋਈ ਵੀ ਦੋਸ਼ ਸਾਬਤ ਨਹੀਂ ਹੋਇਆ, ਉਸ ਰਿਪੋਰਟ ਦੇ ਆਧਾਰ ਤੇ ਉਹਨਾਂ ਨੂੰ ਦੋਸ਼ ਮੁਕਤ ਕਰ ਦਿੱਤਾ ਤੇ ਉਹਨਾਂ ਨੂੰ ਅੱਗੇ ਪੰਥਕ ਸੇਵਾਵਾਂ ਕਰਨ ਦੀ, Gurumat ਪ੍ਰਚਾਰ ਕਰਨ ਦੀ ਖੁੱਲ੍ਹ ਦੇ ਦਿੱਤੀ। ਲੇਕਿਨ ਇਸ ਗੱਲ ਨੂੰ ਵੀ ਜਿਹੜੇ ਤਖਤ ਪਟਨਾ ਸਾਹਿਬ ਦੇ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੇ ਨਹੀਂ ਮੰਨਿਆ। ਉਹਨਾਂ ਨੇ ਕਿਹਾ ਕਿ ਇਹ ਪਟਨਾ ਸਾਹਿਬ ਦੇ ਤਖਤ ਦੇ ਅਧਿਕਾਰ ਖੇਤਰ ਦੇ ਉੱਤੇ ਹਮਲਾ ਹੈ, ਇਹ ਸਾਡਾ ਫੈਸਲਾ ਅਸੀਂ ਕਰਾਂਗੇ ਕਿ ਅਸੀਂ ਉਹਨਾਂ ਨੂੰ ਅਪਰਾਧ ਮੁਕਤ ਕਰਨਾ ਹੈ ਜਾਂ ਨਹੀਂ ਕਰਨਾ। ਸੋ ਵਿਵਾਦ ਦੇ ਕਾਰਨ ਕਈ ਨੇ, ਲੇਕਿਨ ਵਿਵਾਦ ਨੂੰ ਸੁਲਝਾਉਣ ਦੀ ਕੋਸ਼ਿਸ਼ ਕੋਈ ਨਹੀਂ ਕਰ ਰਿਹਾ। ਸਾਡੇ ਜਿਹੜੇ ਸਿੱਖ ਪੋਲੀਟੀਸ਼ੀਅਨ ਨੇ ਉਹ ਵੀ ਦੂਰ ਬੈਠ ਕੇ ਸਵਾਦ ਲੈ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਤਖਤਾਂ ਦੇ ਜਥੇਦਾਰਾਂ ਦੀ ਲੜਾਈ ਦੇ ਨਾਲ ਸੰਗਤ ਦੇ ਵਿੱਚ ਸਾਡਾ ਜਿਹੜਾ ਗਵਾਚਿਆ ਹੋਇਆ ਵਕਾਰ ਹੈ ਸ਼ਾਇਦ ਉਹ ਦੁਬਾਰਾ ਬਹਾਲ ਹੋ ਜੇ। ਉਹ ਵੀ ਤਮਾਸ਼ਾ ਦੇਖ ਰਹੇ ਨੇ, ਉਹਨਾਂ ਨੂੰ ਵੀ ਕੋਈ ਇੰਟਰਸਟ ਨਹੀਂਗਾ ਕਿ ਇਹ ਜਿਹੜਾ ਵਿਵਾਦ ਹੈ ਇਹ ਹੱਲ ਹੋਵੇ। ਅੱਜ ਮੈਂ ਸਵੇਰੇ ਇੱਕ ਈਮੇਲ ਦੇਖ ਰਿਹਾ ਸਾਂ ਜਿਹੜੀ ਸਰਦਾਰ ਤਰਲੋਚਨ ਸਿੰਘ ਜੀ, ਜਿਹੜੇ ਸਾਬਕਾ ਮੈਂਬਰ ਪਾਰਲੀਮੈਂਟ ਵੀ ਨੇ, ਔਰ ਸਾਬਕਾ ਚੇਅਰਮੈਨ ਕੌਮੀ ਘੱਟ ਗਿਣਤੀ ਕਮਿਸ਼ਨ ਨੇ, ਉਹਨਾਂ ਨੇ ਕਈ ਪਤਵੰਤੇ ਸੱਜਣਾਂ ਨੂੰ ਇਸ ਮੁੱਦੇ ਦੇ ਉੱਤੇ ਇੱਕ ਈਮੇਲ ਭੇਜੀ ਔਰ ਉਹਨਾਂ ਨੇ ਇੱਕ ਗੱਲ ਕੀ, ਉਹ ਗੱਲ ਮੈਨੂੰ ਬੜੀ ਚੰਗੀ ਲੱਗੀ। ਉਹਨਾਂ ਨੇ ਕਿਹਾ ਕਿ ਜਿਹੜੇ ਤਖਤ ਸ਼੍ਰੀ ਹਜੂਰ ਸਾਹਿਬ ਅਬਚਲ ਨਗਰ ਹਜੂਰ ਸਾਹਿਬ ਨਾਂਦੇੜ ਦੇ ਜਿਹੜੇ ਜਥੇਦਾਰ ਨੇ, ਉਹ ਆਮ ਤੌਰ ਤੇ ਵਿਵਾਦਾਂ ਤੋਂ ਦੂਰ ਰਹਿੰਦੇ ਨੇ। ਉਹਨਾਂ ਦੀ ਛਵੀ ਐਸੀ ਹੈ ਕਿ ਉਹ ਇਹਨਾਂ ਵਿਵਾਦਾਂ 'ਚ ਨਹੀਂ ਪੈਂਦੇ। ਜਿਹੜੀਆਂ ਮੀਟਿੰਗਾਂ ਅੱਜ ਤੱਕ ਹੋਈਆਂ ਨੇ, ਜਿਨ੍ਹਾਂ ਮੀਟਿੰਗਾਂ ਦੇ ਵਿੱਚ ਵਿਵਾਦਿਤ ਮਸਲੇ ਹੁੰਦੇ ਹੈ, ਉਹਨਾਂ ਮੀਟਿੰਗਾਂ ਦੇ ਵਿੱਚ ਕਦੀ ਸ਼ਾਮਲ ਨਹੀਂ ਹੁੰਦੇ, ਉਹ ਦੂਰ ਰਹਿੰਦੇ ਨੇ। ਉਹਨਾਂ ਦੇ ਉੱਤੇ ਇੱਕ ਇੱਕ ਉਹਨਾਂ ਦਾ ਇੱਕ ਛਵੀ ਉਹਨਾਂ ਦੀ ਇੱਦਾਂ ਦੀ ਬਣੀ ਹੈ ਕਿ ਉਹਨਾਂ ਦਾ ਧਿਆਨ ਸਿਰਫ ਸੇਵਾ ਔਰ ਸਿਮਰਨ ਵਿੱਚ ਰਹਿੰਦਾ ਹੈ। ਉਹ ਸੇਵਾ ਕਰਦੇ ਨੇ, ਰੋਜ਼ ਗੋਦਾਵਰੀ ਤੋਂ ਲਿਆ ਕੇ ਹਜੂਰ ਸਾਹਿਬ ਉੱਥੇ ਪਾਣੀ ਲਿਆ ਕੇ ਤੇ ਫਰਸ਼ ਧੋ ਕੇ ਇਸ਼ਨਾਨ ਵੀ ਕਰ ਕਰਾਉਂਦੇ ਨੇ ਤੇ ਸਾਰਾ ਜਿਹੜਾ ਜੋ ਉੱਥੋਂ ਦੀ ਸੇਵਾਵਾਂ ਨੇ ਉਹ ਚੰਗੇ ਤਰੀਕੇ ਨਾਲ ਨਿਭਾ ਰਹੇ ਨੇ। ਸੋ ਸਰਦਾਰ ਤਿਰਲੋਚਨ ਸਿੰਘ ਨੇ ਇਹ ਸੁਝਾਅ ਦਿੱਤਾ ਕਿ ਕਿਉਂ ਨਾ ਉਹ ਪਹਿਲ ਕਰਨ, ਉਹ ਇਹਨਾਂ ਤੋਂ ਵੱਡੇ ਵੀ ਨੇ ਸਾਰਿਆਂ ਤੇ ਉਹਨਾਂ ਦਾ ਸਾਰੇ ਸਤਿਕਾਰ ਵੀ ਕਰਦੇ ਨੇ। ਉਹ ਪਹਿਲ ਕਰਕੇ ਇਹ ਜਿਹੜੀ ਤਖਤਾਂ ਦੀ ਆਪਸੀ ਲੜਾਈ, ਜਿਹੜਾ ਟਕਰਾਅ ਸ਼ੁਰੂ ਹੋਇਆ, ਜਿਹੜਾ ਕੌਮ ਵਾਸਤੇ ਬੜਾ ਮੰਦਭਾਗਾ ਹੈ, ਇਸ ਟਕਰਾਅ ਨੂੰ ਖਤਮ ਕਰਾਉਣ ਵਾਸਤੇ ਉਹ ਪਹਿਲ ਕਰਨ। ਅਸੀਂ ਵੀ ਉਹਨਾਂ ਦੇ ਸੁਝਾਅ ਨਾਲ ਸਹਿਮਤ ਹਾਂ ਕਿ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਜੇ ਉਹ ਅੱਗੇ ਆਉਂਦੇ ਨੇ ਤੇ ਮੈਨੂੰ ਲੱਗਦਾ ਇੱਕ ਚੰਗੀ ਪਹਿਲ ਹੋਏਗੀ, ਕਿਉਂਕਿ ਕੌਮ ਉਹਨਾਂ ਦਾ ਸਤਿਕਾਰ ਕਰਦੀ ਹੈ ਔਰ ਮੈਨੂੰ ਲੱਗਦਾ ਸਾਰੀਆਂ ਧਿਰਾਂ ਜਿਹੜੀਆਂ ਨੇ ਉਹਨਾਂ ਦੇ ਫੈਸਲੇ ਨਾਲ ਸਹਿਮਤ ਹੋ ਜਾਣਗੀਆਂ। ਇਹ ਹੀਲਾ ਹੋਵੇ ਜਾਂ ਕੋਈ ਹੋਰ ਹੀਲਾ ਹੋਵੇ, ਹੀਲਾ ਵਰਤਣਾ ਚਾਹੀਦਾ। ਜਥੇਦਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਤੁਹਾਡੇ ਜਿਹੜੇ ਵੀ ਕਦਮ ਨੇ ਉਹ ਕੇਵਲ ਤੁਹਾਨੂੰ ਹੀ ਪ੍ਰਭਾਵਿਤ ਨਹੀਂ ਕਰਦੇ, ਉਹ ਸਮੁੱਚੀ ਕੌਮ ਨੂੰ ਪ੍ਰਭਾਵਿਤ ਕਰਦੇ ਨੇ, ਸਮੁੱਚੀ ਕੌਮ ਦੀ ਇਮੇਜ ਨੂੰ ਪ੍ਰਭਾਵਿਤ ਕਰਦੇ ਨੇ, ਦੁਨੀਆ ਦੇ ਵਿੱਚ ਸਾਡੀ ਕੌਮ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਜਾਏਗਾ ਉਹਨੂੰ ਵੀ ਪ੍ਰਭਾਵਿਤ ਕਰਦੇ ਨੇ। ਔਰ ਜਦੋਂ ਤੁਸੀਂ ਇਹ ਕਦਮ ਚੁੱਕਦੇ ਹੋ ਤਾਂ ਤੁਸੀਂ ਕੇਵਲ ਦੂਜੇ ਹੀ ਦੀ ਨਹੀਂ, ਆਪਣੀ ਵੀ ਇੱਜ਼ਤ ਜਿਹੜੀ ਹੈ ਉਹ ਘਟਾ ਘੱਟ ਘੱਟ ਕਰਾਉਂਦੇ ਹੋ ਸੰਗਤ ਦੀ ਨਜ਼ਰਾਂ ਵਿੱਚ। ਸੋ ਮੈਨੂੰ ਲੱਗਦਾ ਕਿ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ ਹੈ। ਅਸੀਂ ਸੰਗਤ ਨੂੰ ਅਪੀਲ ਕਰਨੇ ਆ, ਜਿਹੜੇ ਸਾਡੇ ਚੈਨਲ ਦੇ ਦਰਸ਼ਕ ਨੇ, ਜਿਹੜੇ ਇਸ ਨਿਊਜ਼ ਨੂੰ ਦੇਖ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਕਰਨੇ ਆ ਕਿ ਉਹ ਆਪਣੇ ਸੁਝਾਅ ਥੱਲੇ ਕਮੈਂਟ ਬਾਕਸ 'ਚ ਜ਼ਰੂਰ ਦੇਣ, ਤਾਂ ਕਿ ਤੁਹਾਡੇ ਸੁਝਾਅ ਜਿਹੜੇ ਨੇ ਉਹਨਾਂ ਤੋਂ ਕੋਈ ਚੰਗਾ ਆਈਡੀਆ ਨਿਕਲ ਸਕੇ ਕਿ ਇਹ ਮਸਲੇ ਕਿਵੇਂ ਖਤਮ ਹੋ ਸਕਦੇ ਨੇ, ਕਿਵੇਂ ਜਿਹੜੀ ਤਖਤਾਂ ਦਾ ਟਕਰਾਅ ਜਿਹੜਾ ਜਿਹੜਾ ਐਤਕੀ ਹੋਇਆ, ਜਿਹੜਾ ਮੰਦਭਾਗਾ ਹੈ, ਇਹਨੂੰ ਰੋਕਿਆ ਜਾ ਸਕਦਾ ਔਰ ਅੱਗੋਂ ਨਾ ਹੋਵੇ ਇਹਦੇ ਲਈ ਕੀ ਕੀਤਾ ਜਾ ਸਕਦਾ। ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹੀ ਬੇਨਤੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।